ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel. ਅੱਜ ਅਸੀਂ ਬਣਾਉਣ ਵਾਲੇ ਹਾਂ ਮੂੰਗੀ ਮਸਰਾਂ ਦਾਲ। ਤੇ ਦਾਲ ਨੂੰ ਆਪਾਂ ਸੀਟੀ ਲਵਾ ਕੇ ਰੱਖ ਲਿਆ ਆ ਤੇ ਇੱਧਰ ਸਾਡਾ ਤੜਕਾ ਰੈਡੀ ਕਰ ਲਿਆ। ਟਮਾਟਰ ਆਪਾਂ ਬਰੀਕ ਬਰੀਕ ਕੱਟ ਲਿਆ, ਨਾਲ ਸਾਡੇ ਜੀਰਾ, ਨਾਲ ਹਰੀਆਂ ਮਿਰਚਾਂ, ਨਾਲ ਸਾਡਾ ਪਿਆਜ਼, ਨਾਲ ਅਦਰਕ, ਨਾਲ ਰਾਈ, ਸਰ੍ਹੋਂ ਤੇ ਥੋੜ੍ਹਾ ਜਿਹਾ ਧਨੀਆ ਲੈ ਲਿਆ ਆਪਾਂ। ਇੱਧਰ ਸਾਡਾ ਤੇਲ ਗਰਮ ਹੋ ਰਿਹਾ ਆ ਕੜਾਹੀ 'ਚ ਤੇ ਦਾਲ ਨੂੰ ਆਪਾਂ ਸੀਟੀ ਲਵਾ ਕੇ ਉਬਾਲ ਕੇ ਰੱਖ ਲਿਆ ਆ ਤੇ ਹੁਣ ਆਪਾਂ ਇਹਦਾ ਤੜਕਾ ਰੈਡੀ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਤੇਲ ਵਿੱਚ ਜੀਰਾ। ਨਾਲ ਪਾਵਾਂਗੇ ਆਪਾਂ ਰਾਈ, ਜਿਹਨੂੰ ਆਪਾਂ ਸਰ੍ਹੋਂ ਵੀ ਕਹਿੰਦੇ ਆ। ਹੁਣ ਆਪਾਂ ਪਾਵਾਂਗੇ ਬਰੀਕ ਕੱਟੇ ਹੋਏ ਪਿਆਜ਼। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਇੱਧਰ ਨੇ ਸਾਡੇ ਸ਼ੈਫ ਮਨਜੀਤ ਕੌਰ ਜੀ, ਜੋ ਕਿ ਸਾਡੇ ਮੰਮੀ ਜੀ ਨੇ, ਇਹ ਦਾਲ ਨੂੰ ਤੜਕਾ ਲਾ ਰਹੇ ਆ। ਹੁਣ ਆਪਾਂ ਪਾਉਣ ਲੱਗੇ ਹਾਂ ਜੀ ਹਰੀਆਂ ਮਿਰਚਾਂ। ਹੁਣ ਆਪਾਂ ਪਾ ਤਾ ਜੀ ਅਦਰਕ। ਲਓ ਜੀ, ਸਾਡਾ ਤੜਕਾ ਹਲਕਾ ਬਰਾਊਨ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਤੜਕਾ ਸਾਡਾ ਹੋ ਗਿਆ ਜੀ ਰੈਡੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦਾਲ। ਦੇਖ ਸਕਦੇ ਹੋ ਤੁਸੀਂ, ਸਾਡੀ ਮਸਰਾਂ ਮੂੰਗੀ ਦੀ ਦਾਲ ਬਣ ਕੇ ਰੈਡੀ ਆ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਗੜਕਾ ਦੇ ਕੇ ਫਿਰ ਗੈਸ ਬੰਦ ਕਰ ਦੇਵਾਂਗੇ। ਸਾਡੀ ਦਾਲ ਬਣ ਗਈ। ਉਮੀਦ ਕਰਦਾ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇਗਾ। ਚੈਨਲ ਨੂੰ ਕਰ ਲਓ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ।